ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan। ਕੋਸ਼ਿਸ਼ਾਂ ਜਾਰੀ ਆ ਤੇ ਤੁਹਾਡਾ ਸਹਿਯੋਗ ਆਪਾਂ ਨੂੰ ਇੱਕ ਜਿਵੇਂ ਕਰੰਟ ਦਾ ਕੰਮ ਕਰਦਾ, ਉਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਪੋਸਟਾਂ ਵੀ ਇਦਾਂ ਜਲਦੀ ਜਲਦੀ ਪੋਸਟਾਂ ਪਾਉਂਦੇ ਰਹਿੰਦੇ ਆ। ਅੱਜ ਇੱਕ ਹੋਰ ਤੁਹਾਨੂੰ ਮੁਰ੍ਹਾ ਕਿਸਮ ਦੀ ਕੱਟੀ ਦਿਖਾ ਰਹੇ ਆ ਤੇ ਬੱਚਾ ਦੇਖ ਕੇ ਤੁਸੀਂ ਆਪ ਹੀ ਸਮਝ ਗਏ ਹੋਵੋਗੇ ਕਿਹੜੇ ਸੀਮਨ ਸੈਂਟਰ ਤੋਂ ਆ। ਬਾਕੀ ਇੱਥੋਂ ਦੇ ਬੁੱਲਾਂ ਦੇ ਬੱਚਿਆਂ ਬਾਰੇ ਦੱਸਣ ਦੀ ਬਹੁਤ ਘੱਟ ਲੋੜ ਪੈਂਦੀ ਆ, ਪਰ ਫਿਰ ਵੀ ਆਪਾਂ ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹ CIRB Hisar ਵਾਲੇ ਬੁੱਲ 5310 ਦੀ ਕੱਟੀ ਆ। CIRB Hisar ਵਾਲੇ ਜਿਹੜੇ ਬੁੱਲਾਂ ਦੇ ਬੱਚੇ ਆਉਂਦੇ ਆ, ਆ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ, ਜੈਡ ਬਲੈਕ ਬੱਚੇ ਆਉਂਦੇ ਆ ਤੇ ਬੱਚੇ ਆਪ ਹੀ ਆਪਦੇ ਮੂੰਹੋਂ ਬੋਲਦੇ ਆ। ਦੁੱਧ ਵਾਲੇ ਪਾਸੋਂ ਵੀ ਝੋਟੀਆਂ ਦੱਸਦੀਆਂ, ਜਦੋਂ ਵੱਡੀਆਂ ਹੋ ਕੇ ਫੀਲਡ ਵਿੱਚ ਦੁੱਧ ਤੇ ਆਈਆਂ ਉਹ ਵੀ ਦੱਸ ਰਹੀਆਂ। ਕੋਈ ਸ਼ੱਕ ਨਹੀਂ ਵੀ ਇਹਨਾਂ ਬੁੱਲਾਂ ਦੇ ਬੱਚੇ ਦੁੱਧ ਨਹੀਂ ਦਿੰਦੇ ਤੇ ਰਿਜ਼ਲਟ ਵੀ ਤੁਹਾਡੇ ਸਾਹਮਣੇ ਆ ਫੀਲਡ ਵਿੱਚ ਬਹੁਤ ਸਾਰੇ। 5310 ਬੁੱਲ ਦੀ ਜੇ ਗੱਲ ਕਰੀਏ, ਜ਼ਿਆਦਾ ਫੈਟ ਵਾਲਾ ਬੁੱਲ ਹੈ ਤੇ ਉਹਦੀ ਮਾਂ ਦਾ ਰਿਕਾਰਡ ਹੈ 22 ਕਿਲੋ। ਸਰਕਾਰੀ 22 ਕਿਲੋ ਦੁੱਧ ਰਿਕਾਰਡ ਵੀ ਬਹੁਤ ਮਾਇਨੇ ਰੱਖਦਾ ਜੀ। ਤੇ ਬੁੱਲ ਜ਼ਿਆਦਾਤਰ ਫੀਲਡ ਵਿੱਚ ਕੱਟੀਆਂ ਪੈਦਾ ਕਰ ਰਿਹਾ ਤੇ ਕੱਟੀਆਂ ਦਾ ਸੁਹੱਪਣ ਤੁਸੀਂ ਦੇਖ ਹੀ ਸਕਦੇ ਹੋ। ਜਿਹੜੀ ਬੱਚੇ ਦੀ ਮਾਂ ਸੀ ਉਹਦੀ ਟੇਲ 'ਚ ਵਾਈਟ ਸੀਗੇ ਤੇ ਬੱਚਾ ਬਿਲਕੁਲ ਜੈਡ ਬਲੈਕ ਆਇਆ। ਆਪਾਂ AI ਕੀਤੀ ਸੀਗੀ ਪਿੰਡ ਸਾਦਕ ਬਾਈ ਜਗਸੀਰ ਸਿੰਘ ਦੇ ਘਰ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਹ ਕੱਟੀ ਪੈਦਾ ਹੋਈ ਹੈ। 5310 ਬੁੱਲ ਦੀਆਂ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਪੋਸਟਾਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ ਤੇ ਅੱਜ ਵੀ ਤੁਹਾਡੇ ਨਾਲ ਪੋਸਟ ਆਪਾਂ ਸ਼ੇਅਰ ਕੀਤੀ ਹੈ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਬੱਚਾ ਕਿਵੇਂ ਲੱਗਿਆ। ਪੂਰਾ ਦਿਲੋਂ ਕਮੈਂਟ ਕਰਕੇ ਦੱਸਿਓ, ਜਿਵੇਂ ਵੀ ਤੁਹਾਨੂੰ ਬੱਚਾ ਲੱਗਿਆ ਕਮੈਂਟਾਂ ਵਿੱਚ ਜਰੂਰ ਰਿਪਲਾਈ ਦਿਓ। ਮਿਲਦੇ ਆ ਇੱਦਾਂ ਦੀ ਹੋਰ ਨਵੀਂ ਵੀਡੀਓ ਨਾਲ ਤੇ ਆਪਣੀਆਂ ਪੋਸਟਾਂ ਨੂੰ ਵੱਧ ਤੋਂ ਵੱਧ ਕਰਦਿਆ ਕਰੋ ਸ਼ੇਅਰ ਤੇ ਕਮੈਂਟ। ਧੰਨਵਾਦ।